ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਬਹੁਤ ਹੀ ਸਤਿਕਾਰਤ ਪੰਜਾਬ ਦੀ ਸ਼ਾਨ ਸਰਦਾਰ ਕੇਵਲ ਸਿੰਘ ਜੀ 뜰ੋ ਅੱਜ ਸਾਡੇ ਵਿੱਚ ਆਏ ਆ ਜੋ ਪਿਛਲੇ ਦਿਨਾਂ ਚ ਪੰਜਾਬ ਦੇ ਵਿੱਚ ਜਿਹੜੀ ਭयंकर ਤਬਾਈ ਮਚਾਈ ਆ ਹੜ੍ਹਾਂ ਕਰਕੇ ਉਹਦੇ ਸੰਬੰਧ ਦੇ ਵਿੱਚ ਕਿਵੇਂ ਉਹ ਕੌਂਸਲ ਨੂੰ ਬੰਦ ਕਰਦੇ ਦੂਮਤਰੀ ਦੁਆਰਾ ਹਾਂ ਜੀ ਉਹਨਾਂ ਕਰ ਰਹੇ ਆ ਉਹਨੂੰ ਲੜਾ ਇੱਥੇ ਆਪ ਵੀ ਇੱਥੇ ਆਣਾ ਚਾਹੁੰਦੇ ਹੋ ਗੁਰੂਗੜ੍ਹ ਕੇਰੋ ਸੈਂਟਰ ਲੋਜੀਤ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਬਹੁਤ ਹੀ ਸਤਿਕਾਰਤ ਪੰਜਾਬ ਦੀ ਸ਼ਾਨ ਸਰਦਾਰ ਕੇਵਲ ਸਿੰਘ ਜੀ ਢਿੱਲੋਂ ਜੋ ਪਿਛਲੇ ਦਿਨੀ ਪਾਣੀ ਨੇ ਬਹੁਤ ਭਿਆਨਕਰ ਤਬਾਹੀ ਮਚਾਈ ਹੈ ਹੜ੍ਹਾਂ ਦੀ ਸਥਿਤੀ ਕਰਕੇ ਕਾਫੀ ਨੁਕਸਾਨ ਹੋਇਆ ਉਹਦੇ ਸਬੰਧ ਵਿੱਚ ਅੱਜ ਇੱਕ ਪ੍ਰੈਸ ਕਾਨਫਰੰਸ ਕਰਨ ਲਈ ਫਰੀਦਕੋਟ ਆਏ ਆ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਨਾ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਪੰਜਾਬ ਦੀ ਸ਼ਾਨ ਸਰਦਾਰ ਕੇਵਲ ਸਿੰਘ ਜੀ ਢਿੱਲੋਂ ਸਾਹਿਬ ਤੁਹਾਡੇ ਰੂਪ ਰੂਪ ਮੇਰੇ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਭਰਾਵੋ ਤੁਹਾਡਾ ਥੇ ਆਉਣ ਤੇ ਬਹੁਤ-ਬਹੁਤ ਧੰਨਵਾਦ ਮੇਰੇ ਨਾਲ ਬੈਠੇ ਸਾਡੇ ਪ੍ਰਧਾਨ ਗੌਰਵ ਕੱਕਰ ਜੀ ਔਰ ਸਾਰੇ ਸੀਨੀਅਰ ਜੀਜੇਪੀ ਦੇ ਨੇਤਾ ਸਹਿਬਾਨ ਅੱਜ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਅੱਜ ਦਾ ਵਿਸ਼ਾ ਹੜਾ ਦਾ ਤੁਹਾਨੂੰ ਸਾਰਿਆਂ ਨੇ ਪਤਾ ਵੀ ਹੜਾ ਨੇ ਤਵਾਹੀ ਲਿਆਤੀ ਪ੍ਰਜਾ ਤਵਾਦ ਕਰਤਾ ਪਰ ਮੈਂ ਜੋ ਤਵਾਹੀ ਕੁਦਰਤੀ ਹੋਈ ਹੈ ਉਸ ਤੋਂ ਵੀ ਜ਼ਿਆਦਾ ਇਹ ਤਵਾਹੀ ਦਾ ਜਿਹੜਾ ਕਾਰਨ ਆ ਉਹ ਮੌਜੂਦਾ ਸਰਕਾਰ ਨੂੰ ਜ਼ਿੰਮੇਵਾਰ ਠਰਉਂਦੇ। ਤੁਹਾਨੂੰ ਸਾਰਿਆਂ ਨੂੰ ਪਤਾ ਕਿ 4 ਲੱਖ ਏਕੜ ਤੋਂ ਜ਼ਿਆਦਾ ਜਿਹੜੀ ਖੇਤੀ ਆ ਉਹ ਤਵਾਹ ਹੋ ਚੁੱਕੀ ਆ। 4 ਲੱਖ ਹੀ ਲੋਕਾਂ ਨੂੰ ਹੜ੍ਹਾਂ ਨੇ ਪ੍ਰਭਾਵਿਤ ਕੀਤਾ। ਉਸ ਤੋਂ ਵੀ ਜ਼ਿਆਦਾ 2500 ਪਿੰਡ ਤਵਾਹ ਹੋ ਗਏ। ਲਗਭਗ ਪੰਜਾਬ ਦਾ ਹਰੇਕ ਜ਼ਿਲ੍ਹਾ ਹੜ੍ਹਾਂ ਨਾਲ ਪ੍ਰਭਾਵਿਤ ਹੋਇਆ। 55 ਮੌਤਾਂ ਵੀ ਹੋ ਗਈਆਂ ਇਤੋਂ ਤੱਕ ਕਿ ਛੋਟੇ-ਛੋਟੇ ਬੱਚੇ ਸਕੂਲਾਂ ਦੇ ਉਹਨਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਕਾਪੇ ਆ ਕਿਤਾਬਾਂ ਤੱਕ ਵੀ ਰੁੜ ਗਈਆਂ ਪਰ ਸਭ ਤੋਂ ਜਿਹੜਾ ਚਿੰਤਾ ਦਾ ਵਿਸ਼ਾ ਕਿ ਮੌਸਮ ਵਿਭਾਗ ਨੇ ਵੀ 2 ਮਹੀਨੇ ਪਹਿਲਾਂ ਇਹ ਵਾਰਨਿੰਗ ਈਸ਼ੂ ਕਰਤੀ ਸੀ ਵੀ ਇਸ ਸਾਲ ਜਿਹੜਾ ਮੌਸਮ ਆ ਇਦੇ ਵਿੱਚ ਮੀਂਹ ਦੀ ਤਦਾਦ ਜ਼ਿਆਦਾ ਹੋਏਗੀ। ਜ਼ਿਆਦਾ ਮੀਂਹ ਆਉਣਗੇ। ਪਰ ਪੰਜਾਬ ਸਰਕਾਰ ਨੇ ਉਹਦਾ ਕੋਈ ਵੀ ਇੰਤਜ਼ਾਮ ਨਹੀਂ ਕੀਤਾ। ਸੈਂਟਰ ਸਰਕਾਰ ਨੇ ਪੈਸੇ ਭੇਜੇ ਪਹਿਲਾਂ ਜਿਵੇਂ ਕਿ ਤੁਹਾਨੂੰ ਪਤਾ ਕਿ ਸਾਡਾ ਔਰਤੋ ਪਹਿਲਾਂ ਆਪਾਂ ਨਦੀਆਂ ਨਾਲੇ ਸਾਫ਼ ਕਰਨ ਲਈ ਪੈਸੇ ਆਉਂਦੇ ਆ। ਕੋਈ ਪ੍ਰਵਾਹ ਨਹੀਂ ਕੀਤਾ ਕੋਈ ਨਦੀ ਕੋਈ ਨਾਲਾ ਸਾਫ਼ ਨਹੀਂ ਹੋਇਆ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਉੱਤੇ ਤੂ ਤੂ ਮੈਂ ਮੈਂ ਹੋਈ ਆ ਨਾਲੇ ਸਿਰਫ ਟੈਂਡਰ ਲੱਗੇ ਆ ਨਾਲੇ ਨਹੀਂ ਸਾਫ਼ ਹੋਇਆ ਇਹਨਾਂ ਨੇ ਐਸਟੀਮੇਟ ਭੇਜਤਾ ਜਦੋਂ ਹੜ ਆਏ ਕਿ 20000 ਕਰੋੜ ਰੁਪਇਆ ਸਾਨੂੰ ਚਾਹੀਦਾ ਤੁਰੰਤ ਹੀ ਕੇਂਦਰ ਸਰਕਾਰ ਜਿਹਦੇ ਚ ਮਾਨਯਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਉਹਨਾਂ ਨੇ ਆਪਣੇ ਖੇਤੀਬਾੜੀ ਮੰਤਰੀ ਜਿਹੜੇ ਸੁਰਾਜ <strong>ਚੋਹਾਨ</strong> ਜੀ ਨੇ ਕੇਂਦਰ ਤੇ ਉਹਨਾਂ ਨੂੰ ਭੇਜਿਆ ਜਲਨ 20000 ਕਰੋੜ ਦਾ ਕਿਹਾ ਵੀ ਸਾਡਾ ਨੁਕਸਾਨ ਹੋਇਆ ਉਹ ਇੱਥੇ ਆ ਕੇ ਆਇਆ ਉਹਨਾਂ ਨੇ ਐਸਟੀਮੇਟ ਲਾਇਆ ਉਹਦੇ ਤੁਰੰਤ ਜਦ ਉਹਨਾਂ ਨੇ ਆਪਦਾ ਐਸਟੀਮੇਟ ਭੇਜਿਆ ਕਿ ਪੰਜਾਬ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ ਪ੍ਰਧਾਨ ਮੰਤਰੀ ਸਾਹਿਬ ਵਿਦੇਸ਼ ਦੇ ਦੌਰੇ ਤੇ ਸੀ ਇੱਕਦਾਂ ਅਗਲੇ ਦਿਨੀ ਪੰਜਾਬ ਚ ਆਏ ਪੰਜਾਬ ਦਾ ਹੜਪੇਟ ਜਿਹੜੇ ਹੜਾ ਦੇ ਵਿੱਚ ਆਇਆ ਸੀ ਜ਼ਿਲ੍ਹਾ ਗੁਰਦਾਸਪੁਰ ਮੈਂ ਵੀ ਉੱਥੇ ਸੀ ਪਠਾਨਕੋਟ ਸਾਰੇ ਉਹ ਜ਼ਿਲ੍ਹਿਆਂ ਦਾ ਪ੍ਰਧਾਨ ਮੰਤਰੀ ਸਾਹਿਬ ਨੇ ਦੌਰਾ ਕੀਤਾ ਉਹਨਾਂ ਨੇ ਤੁਰੰਤ 1600 ਕਰੋੜ ਰੁਪਏ ਦੀ ਰਾਹਤ ਵੀ ਮਨਜ਼ੂਰ ਕੀਤੀ ਕਿਉਂਕਿ ਜਦੋਂ ਪੰਜਾਬ ਦੇ ਮੌਜੂਦਾ ਚੀਫ ਸੈਕਟਰੀ ਸਾਹਿਬ ਨੇ ਦੱਸਿਆ ਉਹਨਾਂ ਨੇ ਮੀਟਿੰਗ ਲਈ ਉਹਦੇ ਚ ਕਿਹਾ ਵੀ 13599 13299 13299 ਕਰੋੜ ਦਾ ਨੁਕਸਾਨ ਉਹਨਾਂ ਨੇ ਦੱਸਿਆ ਜਿਹੜਾ ਇਹਨੇ ਪਹਿਲਾਂ 20000 ਕਰੋੜ ਦਾ ਕਿਹਾ ਸੀ ਪ੍ਰਧਾਨ ਮੰਤਰੀ ਸਾਹਿਬ ਨੂੰ ਉਹਨਾਂ ਨੇ ਕਿਹਾ ਵੀ 12000 ਕਰੋੜ ਦਾ ਤੁਹਾਡੇ ਕੋਲ ਐਸਡੀਆਰਐਫ ਦਾ ਪਹਿਲਾ ਪੱਤਿਆ 16 ਤੋਂ 1600 ਕਰੋੜ ਹੋਰ ਦੇ ਉੱਤੇ ਚੁੱਕਿਆ 13600 ਕਰੋੜ ਰੁਪਏ ਤੁਹਾਡੇ ਕੋਲ ਹੋ ਗਿਆ ਜਿਹੜਾ ਤੁਸੀਂ ਐਸਟੀਮੇਟ ਦੇ ਰਹੇ ਹੋ 13299 ਕਰੋੜ ਦਾ ਇਹਦੇ ਮਤਾਬਕ 311 ਕਰੋੜ ਤੁਹਾਡੇ ਕੋਲ ਹੋਰ ਬਾਧੂ ਬਜੇ ਪਰ ਇਹ ਸਾਰੀ ਚੀਜ਼ ਹੁੰਦੇ ਜੁੰਦੇ ਸਾਨੂੰ ਪਤਾ ਅੱਜ ਤੁਸੀਂ ਫਰੀਦਕੋਟ 'ਚ ਬੈਠੇ ਹੋ ਕਿసే ਵੀ ਕੀਤਾ ਨੁਕਸਾਨ ਹੋਇਆ ਅਜੇ ਤੱਕ ਮੁਆਵਜ਼ਾ ਨਹੀਂ ਦਿੱਤਾ ਗਿਆ ਗੱਲਾਂ ਕੀਤੀਆਂ ਨੇ ਹੁਣ ਦੁਬਾਰਾ ਫਿਰ ਕੱਲ ਫੇਰ ਸਾਡੇ ਸਿਵਰਾਜ ਚੋਹਾਂ ਜੀ ਜਿਹੜੇ ਕੇਂਦਰੀ ਮੰਤਰੀ ਨੇ ਉਹ ਫਿਰ ਦੌਰਾ ਕਰਨ ਆਏ ਇਹਨਾਂ ਨੇ 16000 ਘਰਾਂ ਦੀ ਇੱਕ ਲਿਸਟ ਭੇਜੀ ਕਿ ਜਿਨ੍ਹਾਂ ਦੇ ਗਰੀਬਾਂ ਦੇ ਘਰ ਟੈਗੇ ਨੇ ਖਤਮ ਹੋ ਗਏ ਨੇ ਉਹਨਾਂ ਨੇ ਇੱਕਦਮ ਕੇਂਦਰ ਸਰਕਾਰ ਨੇ 1,60,000 ਰੁਪਇਆ ਤੁਰੰਤ ਮਨਜ਼ੂਰ ਕਰਕੇ ਕਿ ਜਿਹੜੇ 16000 ਘਰ ਆ ਉਹਨਾਂ ਨੂੰ ਦਿੱਤਾ ਜਾਵੇ ਉਸ ਤੋਂ ਬਾਅਦ ਜਦੋਂ ਕੱਲ ਆਏ ਸੁਰਾਜ ਚਾਨ ਜਿਨ੍ਹਾਂ ਨੇ ਫਿਰ 32604 ਘਰਾਂ ਦਾ ਇੱਕ ਹੋਰ ਲਿਸਟ ਦਿੱਤੀ ਉਹਨਾਂ ਨੇ ਮੌਕੇ ਤੇ ਸੈਕਸ਼ਨ ਕਰਕੇ ਕਿਹਾ ਕਿ 1,60,000 ਦੇ ਹਿਸਾਬ ਨਾਲ ਅਸੀਂ ਜਿਹਦਾ ਘਰ ਗਰੀਬ ਦਾ ਘਟ ਹੈ ਉਹਨੂੰ ਦਿੱਤਾ ਜਾਊਗਾ ਇਹ ਮੈਂ ਜਾਣਕਾਰੀ ਇਸ ਕਰਕੇ ਦੇ ਰਿਹਾ ਕਿ ਜਿਹੜੇ 14000 ਘਰ ਪਹਿਲਾਂ ਸੀ ਉਹਨਾਂ ਦੇ ਹਿਸਾਬ ਦੇ ਨਾਲ ਵੀ ਜਿਹੜੇ ਹੁਣ 32000 ਘਰ ਦਿੱਤੇ ਗਏ ਉਹਨਾਂ ਦੇ ਹਿਸਾਬ ਨਾਲ ਵੀ ਮੈਂ ਦੋ ਚਾਰ ਚੀਜ਼ਾਂ ਪੁੱਛੜੀਆਂ ਚਾਹੁੰਦਾ ਕਿ ਜੋ 1,60,000 ਰੁਪਏ ਉਹਨਾਂ ਨੇ 37,604 ਕਰੋੜ ਦਿੱਤਾ ਔਰ 64 74 ਕਰੋੜ ਰੁਪਇਆ ਕੱਲ ਜਿਹੜੇ ਕੇਂਦਰੀ ਖੇਤੀ ਮੰਤਰੀ ਨੇ ਸੁਰਾਜ ਚੋਹਾਂਜੀ ਉਹ ਇਹ ਕਹਿ ਕੇ ਗਏ ਨੇ ਵਿੱਚ 76,000 ਕਰੋੜ 74 ਕਰੋੜ ਰੁਪਏ ਅਸੀਂ ਹੋਰ ਦੇ ਰਹੇ ਆ ਜਿਹੜਾ ਕਿ ਹੁਣ ਤੜਕ ਦੇ ਬੀਜ ਲਈ ਚਾਹੀਦਾ ਸੋ ਸੈਂਟਰ ਵੱਲੋਂ ਕੋਈ ਕਮੀ ਨਹੀਂ ਮੈਂ ਸਿਰਫ ਇਹ ਦੋ ਚਾਰ ਸਵਾਲ ਤੁਹਾਡੇ ਰਾਹੀਂ ਪੰਜਾਬ ਸਰਕਾਰ ਨੂੰ ਅਸੀਂ ਹਰੇਕ ਗਿਲੇ ਜਾ ਕੇ ਪੁੱਛਣਾ ਚਾਹੁੰਦੇ ਹਾਂ ਜਿਹਦੇ ਵਿੱਚ ਹੋਇਆ ਕਿ ਐਸਟੀਆਰਐਫ ਦਾ 12000 ਕਰੋੜ ਰੁਪਏ ਦਾ ਕੋਈ ਹਸਾਬ ਕਿਤਾਬ ਨਹੀਂ ਅੱਜ ਤੱਕ ਤੁਹਾਡੇ মিডিਆ ਰਾਹੀਂ ਵੀ ਸਵਾਲ ਪੁੱਛੇ ਗਏ ਨੇ ਚੈਨਲ ਰਾਹੀਂ ਵੀ ਸਵਾਲ ਪੁੱਛੇ ਗਏ ਨੇ ਵਿਧਾਨ ਸਭਾ 'ਚ ਵੀ ਸਵਾਲ ਪੁੱਛੇ ਗਏ ਨੇ ਅਸੀਂ ਕਹਿੰਦੇ ਉਹ ਤਾਂ ਵਾਈਟ ਪੇਪਰ ਇਸ਼ੂ ਕਰ ਦਿਓ ਉਹ ਦੱਸਿਓ ਵੀ ਪੈਸਾ ਕਿੱਥੇ ਗਿਆ 1600 ਕਰੋੜ ਰੁਪਏ ਕਿੱਾਈ ਗਿਆ ਸੋ ਜੋ ਵੀ ਕੀਤਾ ਇਹ ਸਾਰੀ ਚੀਜ਼ਾਂ ਦੇ ਵਾਸਤੇ ਅਸੀਂ ਇਹ ਮੈਂ ਹੀ ਅਖੀਰ ਤੇ ਵਿੱਚ ਥੋੜਨ ਵਾਲੇ ਹੀ ਅੱਜ ਚਰਚਾ ਸੋੜ ਨਾਲ ਕਰਨਾ ਆਏ ਆ ਕਿ ਜਿਵੇਂ ਮੌਸਮ ਵਿਭਾਗ ਨੇ ਕਿਹਾ ਕਿ ਜਿਹੜੇ ਬੰਨ ਨੇ ਉਹ ਕਮਜ਼ੋਰ ਨੇ ਬੰਨਾਂ ਨੂੰ ਮਜ਼ਬੂਤ ਕੀਤਾ ਜਾਵੇ ਐਸਡੀਆਰਐਫ ਦਾ 12000 ਕਰੋੜ ਕਿੱਥੇ ਗਿਆ ਉਹਦਾ ਹਿਸਾਬ ਦਿੱਤਾ ਜਾਵੇ ਜਿਹੜਾ ਹੜਾ ਦੀ ਮੌਸਮ ਵਿਭਾਗ ਨੇ ਸਭ ਤੋਂ ਪਹਿਲਾਂ ਚੇਤਾਵਨੀ ਦਿੱਤੀ ਤਾਂ ਏਵੈਕੂਏਸ਼ਨ ਪਲਾਨ ਪੰਜਾਬ ਗਵਰਨਮੈਂਟ ਦਾ ਕਿੱਥੇ ਆ ਔਰ ਜਿਹੜੇ ਕਿਸਾਨਾਂ ਦੇ ਮਜ਼ਦੂਰਾਂ ਦੇ ਪੀੜ ਹੜਪੀੜਤਾ ਦੇ ਧੁਆਰ ਧੁਆਰਾਂ ਦੇ ਮੁਆਵਜ਼ਾ ਕਿੱਥੇ ਆ ਤੋ ਅੱਜ ਸਰਕਾਰ ਜਿਹੜੀ ਸੁੱਤੀ ਪਈ ਆ ਅਸੀਂ ਸਰਕਾਰ ਨੂੰ ਜਗਾਉਣ ਲਈ ਔਰ ਪੰਜਾਬ ਦੇ ਲੋਕਾਂ ਲਈ ਚਿਤਾਣ ਵਾਂਗੂ ਖੜੇ ਆ ਕਿ ਕਿਸੇ ਤਰੀਕੇ ਵੀ ਕੇਂਦਰ ਦੇ ਵੱਲੋਂ ਕੋਈ ਇਸ ਵੱਲ ਘਾਟ ਨਹੀਂ ਪਰ ਪੰਜਾਬ ਸਰਕਾਰ ਦਾ ਇਸ ਦੇ ਵੱਲ ਕੋਈ ਧਿਆਨ ਨਹੀਂ ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਹੁਣ ਤਾਂ ਸਿਰਫ ਇਹੀ ਕਹਿਣਾ ਰਹਿ ਗਿਆ ਹੱਡ ਦਾ ਪਾਣੀ ਤਾਂ ਸੁੱਕ ਜਾਵੇਗਾ ਪਰ ਪੰਜਾਬ ਦੇ ਲੋਕਾਂ ਦਾ ਦੁੱਖ ਨਹੀਂ ਸੁੱਕਿਆ ਪੰਜਾਬ ਦੇ ਲੋਕ ਦੁਖੀ ਆ ਇਤੋਂ ਭਾਰੀ ਕਦੇ ਹੱਡ ਨਹੀਂ ਆਏ ਪਰ ਪੰਜਾਬ ਸਰਕਾਰ ਦੀ ਨਾਕਾਮੀ ਜਿਹੜੀ ਆ ਉਹਦਾ ਅਸੀਂ ਜਵਾਬ ਮੰਗਦੇ ਆ ਪੰਜਾਬ ਸਰਕਾਰ ਨੂੰ ਉਹਦਾ ਜਵਾਬ ਦੇਣਾ ਪਏਗਾ ਧੰਨਵਾਦ ਤੁਹਾਡਾ ਸਾਰਿਆਂ ਦਾ ਸਾਬਾ ਸਿੱਖ ਜੀ ਰਿਪੋਰਟ ਆਈ ਸੀ ਕਿ ਜਿਹੜਾ GBMB ਦੇ ਵੱਲੋਂ ਜਿਹੜਾ ਆਗਰਾ ਬਿਆਸ ਮੈਨੇਜਮੈਂਟ ਮੂਡ ਆ ਜਾਂ ਆਗਰਾ ਬਿਆਸ ਸਟੈਂਡ ਜੋ ਬਣਿਆ ਹੋਇਆ ਉਹਦੀ ਪੂਰੀ ਸਮਰੱਥਾ ਦਾ 25% ਤੱਕ ਉਹਦੇ ਵਿੱਚ ਮਲਵਾ ਭਰ ਚੁੱਕਿਆ ਕਿ ਕੇਂਦਰ ਸਰਕਾਰ ਉਸਦੀ ਸਫਾਈ ਦੇ ਲਈ ਕੋਈ ਪ੍ਰਬੰਧ ਕਰੇ ਦੇਖੋ ਮੈਂ ਕਹਿੰਦਾ ਚੋਣ ਵਿੱਚ ਜੀ ਉਸ ਸਮੱਸਿਆ ਦੇਖੋ ਗੱਲ ਇਹ ਆ ਕਿ BBME ਦੀ ਗੱਲ ਕਰਦੇ ਹੋ ਰਾਵੀ ਦੀ ਗੱਲ ਕਰਦੇ ਹੋ ਹਰੇਕ ਜਕ ਹਰੇਕ ਜਿਹੜੇ ਦਰਿਆ ਨੇ ਜਾਂ ਨਾਲੇ ਨੇ ਕੇਂਦਰ ਸਰਕਾਰ ਵੱਲੋਂ ਪਹਿਲੇ ਹੀ ਪੈਸੇ ਆਉਂਦੇ ਨੇ ਸਫਾਈ ਕੀਤੀ ਜਾਂਦੀ ਸੋ BBME ਦੀ ਜਿਹੜੀ ਮੈਂ ਪਹਿਲਾਂ ਗੱਲ ਕਹਿ ਚੁੱਕਿਆ ਜਮ ਫਿਰ ਦੁਬਾਰਾ ਦਰਉਣਾ ਚਾਹੁੰਦਾ ਕਿ ਜਦੋਂ ਇਹ ਸਾਰੇ ਦਰਿਆਵਾਂ ਦੇ ਵਿੱਚ ਪਾਣੀ ਭਰਿਆ ਗਿਆ ਸੀ 2 ਜਾਂ 3 ਮਹੀਨੇ ਪਹਿਲਾਂ ਜੇ ਹੌਲੀ ਹੌਲੀ ਪਾਣੀ ਕੱਢੀ ਜਾਂਦੇ ਤਾਂ ਜਿਹੜੇ 130 ਆਪਣੇ ਬੰਨ੍ਹ ਆ ਟੁੱਟੇ ਨੇ ਉਹ ਟੁੱਟਦੇ ਨਾ ਇੰਨਾ ਜ਼ਿਆਦੇ ਜ਼ੋਰ ਨਾਲ ਪਾਣੀ ਆਉਂਦਾ ਨਾ ਇਹਨਾਂ ਨੇ ਕੋਈ ਵੀ ਚੀਜ਼ ਜਿਹੜੀ ਆ ਪਹਿਲਾਂ ਮੌਕੇ ਤੇ ਪੰਜਾਬ ਸਰਕਾਰ ਨੇ 2 ਮਹੀਨੇ 3 ਮਹੀਨੇ ਪਹਿਲਾਂ ਜਦੋਂ ਆਪਾਂ ਹੱਟਦੀ ਮੀਟਿੰਗਾਂ ਹੁੰਦੀਆਂ ਨੇ ਕਿ ਕਿਹੜੇ ਨਾਲ ਆਪਾਂ ਨੂੰ ਪਤਾ ਕਿ ਜਿਹੜੇ ਸੇਮ ਦੇ ਨਾਲੇ ਵੀ ਆ ਉਹਨਾਂ 'ਚ ਦਰਖਤ ਪੈਦਾ ਹੋ ਜਾਂਦੇ ਆ ਉਹਨਾਂ 'ਚ ਵੱਡੀ ਬੇਲ ਪੈਦਾ ਹੋ ਜਾਂਦੀ ਆ ਜਿਹੜੀ ਇਹ ਕਹਿੰਦੇ ਨਰੇਗਾ ਦੇ ਵਰਕਰ ਵਿਚਾਰੇ ਨਰੇਗਾ ਦੇ ਵਰਕਰ ਉਹਨੂੰ ਨਹੀਂ ਕੱਟ ਸਕਦੇ ਉਹਨੂੰ ਸਪੈਸ਼ਲੀ ਜਿਹੜੇ ਆਪਣੇ ਮਸ਼ੀਨਾਂ ਦੇ ਰਾਹੀ ਉਹ ਸਾਫ਼ ਕਰਨੇ ਪੈਂਦੇ ਆ ਜਿੱਥੇ ਪੰਜਾਬ ਸਰਕਾਰ ਫੇਲ ਹੋਈ ਆ ਸੋ ਅਸੀਂ ਇਹੀ ਬਾਰ ਬਾਰ ਕਹਿੰਦੇ ਆ ਕਿ ਅਸੀਂ ਹੜਪੀਟ ਦਾ ਨਾਲ ਖੜੇ ਆ ਅਸੀਂ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦੇ ਅੱਜ ਮੈਂ ਇੱਥੇ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਨੀ ਚਾਹੁੰਦਾ ਪਰ ਮੈਂ ਦੱਸਣਾ ਚਾਹੁੰਨਾ ਕਿ ਜਿਹੜੀ ਸਰਕਾਰ ਜ਼ਿੰਮੇਵਾਰ ਆ ਉਹਨੂੰ ਜ਼ਿੰਮੇਵਾਰ ਠਰਉਣਾ ਚਾਹੀਦਾ ਔਰ ਉਹਨੂੰ ਜਵਾਬ ਦੇਣਾ ਚਾਹੀਦਾ ਸਰ ਈਲੋਸਾ ਵਿੱਚ ਸਵਾਲ ਹੋ ਰਿਹਾ ਹੈ ਕਿ ਭਾਗਣਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਹਿਮਾਚਲ ਤੇ ਰਾਜਸਥਾਨ ਦੀ ਪੱਕੀ ਜਿਹੜੀ ਹੈ ਮੈਂਬਰਸ਼ਿਪ ਨੂੰ ਲੈ ਕੇ ਗੱਲ ਸਾਹਮਣੇ ਆ ਰਹੀ ਹੈ ਕਿ ਕੋਈ ਰਿਪੋਰਟ ਪੇਸ਼ ਕੀਤੀ ਜਾ ਰਹੀ ਹੈ ਤੁਸੀਂ ਪੰਜਾਬ ਬੀਜੇਪੀ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਦੇਖੋ ਇਹਦੇ ਜਿਹੜੀ ਮੈਨੇਜਮੈਂਟ ਦਾ ਪੰਜਾਬ ਦਾ ਵੱਡਾ ਹਿੱਸਾ ਦੇਖੋ ਇਹਦੇ ਵਿੱਚ ਸਾਰੇ ਆ ਸਟੇਟਾਂ ਦਾ ਜਿਹੜਾ ਹਿੱਸਾ ਹੈਗਾ ਪਰ ਜਿਹੜੀ ਮੈਨੇਜਮੈਂਟ ਆ ਪੰਜਾਬ ਗਵਰਨਮੈਂਟ ਨਾਲ ਦੇਖਦੇ ਹਾਂ ਪ੍ਰਧਾਨ ਮੰਤਰੀ ਆਪਣੇ ਸੌਰੀ ਮੁੱਖ ਮੰਤਰੀ ਸਾਹਿਬ ਖੋਦ ਉੱਥੇ ਗਏ ਸੀ ਨਦੀ ਖੜ ਕਰਨ ਲਈ ਸੋ ਮੈਂ ਤਾਂ ਕਹਿੰਦਾ ਜਦੋਂ ਪਾਣੀ ਦਾ ਲੈਵਲ ਵਧਿਆ ਸੀ ਉਹਦੀ ਪਾਣੀ ਕੱਢਣਾ ਸ਼ੁਰੂ ਕਰ ਦੇਣਾ ਸੀ ਸ਼ਿਗਰ ਸਾਹਿਬ ਇੱਕ ਤੋਂ ਮੱਖਣ ਜੀ ਵੱਲੋਂ 22000 ਰੁਪਏ ਦੇ ਕਿਸਾਨਾਂ ਨੂੰ ਚੈੱਕ ਦਿੱਤੇ ਗਏ ਸੀ ਉਹ ਕਹਿੰਦੇ ਆ ਕਿ ਕਿੱਧਰ ਚੈੱਕ ਦਿੰਦੇ ਸੀ 35 ਰੁਪਿਆ ਦੇ 40 ਰੁਪਿਆ ਦੇ ਚੈੱਕ ਉਹਨੇ ਤੁਸੀਂ ਵੀ ਉਸ ਉਸਾਮ ਕੈਬਿਨੇਟ ਦਾ ਹਿੱਸਾ ਰਹੇ ਸੀਗੇ ਇਹ ਐਕਚੁਅਲੀ ਨਾ ਜੀ ਇਹ ਕਲਾਕਾਰੀ ਆ ਜੇ ਤੁਸੀਂ 20000 ਦਾ ਚੈੱਕ ਦੇ ਕੇ ਤੁਸੀਂ ਇੱਕ ਦਿਖਾਵਾ ਕਰਕੇ ਉਹਨਾਂ ਨੇ ਕਹਦੇ ਦਿਵਾਲੀ ਤੋਂ ਪਹਿਲਾਂ ਅਸੀਂ ਹਰੇਕ ਨੂੰ ਮੁਆਵਜ਼ਾ ਦੇਵਾਂਗੇ ਦਿਵਾਲੀ 'ਚ ਕੀ ਦਿਨ ਰਹਿ ਗਿਆ ਅੱਜ ਕਿਸੇ ਨੂੰ ਮੁਆਵਜ਼ਾ ਅੱਜ ਦੱਸੋ ਵੀ ਕਿੰਨੇ 4 ਲੱਖ ਹਰ ਪੀੜਤ ਨੂੰ ਕਿ ਮੁਆਵਜ਼ਾ ਮਿਲ ਕੇ ਅਸੀਂ ਇਹ ਗੱਲ ਕਹਿੰਦੇ ਆਂ ਵੀ ਮੁਆਵਜ਼ਾ ਜਿਹੜੇ ਵਿਚਾਰੇ ਮੈਂ ਦੇਖ ਕੇ ਆਇਆ ਘਰ ਮਯਾਬ ਗੁਰਦਾਸਪੁਰ ਪਠਾਨਕੋਟ ਮੈਂ ਮੋਗੇ ਤੁਹਾਡੇ ਨਾਲ ਆ ਮੋਗੇ ਪੇ ਉਹਦਣ ਲਾ ਕੇ ਜਿਹੜਾ ਬੰਨ ਟੁੱਟਿਆ ਇੱਥੇ ਦੇਖਿਆ ਲੋਕਾਂ ਦੇ ਹੜ ਇੱਕ ਬੀਬੀ ਵਿਚਾਰੀ ਮੈਂ ਦੇਖੀ ਉਹ ਵਿਚਾਰੀ ਦੇ ਧਰ ਵਾਲਾ ਕਿਤੇ ਸੁਰਗਵਾਸ ਹੋ ਗਿਆ ਲੜਕਾ ਵਿਚਾਰਾ ਜੇਲ ਚਾ ਕੱਲੀ ਬੀਬੀ ਆ ਉਹਦਾ ਘਰ ਤਬਾ ਹੋ ਗਿਆ ਅਸੀਂ ਉਹਦੇ ਘਰ ਦੀ ਜਿਹੜੀ ਜ਼ਮੀਨ ਆਸੀ ਕਿ ਪ੍ਰਧਾਨ ਮੰਤਰੀ ਯੋਜਨਾ ਤੱਲੇ ਉਹਨੂੰ ਅਸੀਂ ਪੈਸਾ ਦੇ ਕੇ ਘਰ ਬਣਾਉਣ ਦੀ ਤਜ਼ਵੀਜ਼ ਰੱਖੀ ਉਹ ਕਹਿੰਦੇ ਜੀ ਜ਼ਮੀਨ ਨਹੀਂ ਉਹਦੇ ਕੋਲ ਪਰ ਅਸੀਂ ਪੰਚਾਇਤ ਨੂੰ ਬੇਨਤੀ ਕੀਤੀ ਕਿ ਤੁਸੀਂ ਪੰਚਾਇਤ ਵੱਲੋਂ 100 ਗਜ ਦਾ ਉਹਨੂੰ ਪਲਾਟ ਦੇ ਦਿਓ ਤਾਂ ਕਿ ਪ੍ਰਧਾਨ ਮੰਤਰੀ ਯੋਜਨਾ ਥੱਲੇ ਉਹਦਾ ਘਰ ਬਣਾ ਸਕੇ ਸੋ ਬਹੁਤ ਲੋਕੀ ਦੁਖੀ ਆ ਇਸ ਗੱਲ ਦੇ ਵਿੱਚ ਆਪਾਂ ਸਾਰੇ ਬੁੱਤ ਕਿਲਕਲ ਜਿਹੜੀ ਡੈਮ ਦੇ ਗੇਟ ਟੁੱਟੇ ਸੀ ਕੀ ਕੇਂਦਰ ਸਰਕਾਰ ਉਹਦੇ ਲਈ ਕੌਣ ਜ਼ਿੰਮੇਵਾਰ ਆ ਉਹਦੀ ਕੋਈ ਜਾਂਚ ਕਰਵਾਏ ਦੇਖੋ ਇਹ ਜਾਂਚ ਕਰਾਉਣੀ ਚਾਹੀਦੀ ਹੈ ਸਤਾਪ ਕਰਨੇ ਫਿਰ ਢਾਂ ਪਹਿਲਾਂ ਕਿ ਉਹਨਾਂ ਪਹਿਲੇ ਤੋਂ ਟੁੱਟਣ ਪਹਿਲਾਂ ਉਹਨਾਂ ਦੀ ਰਿਪੇਅਰ ਦੇ ਵਾਸਤੇ ਉਹਦਾ ਵੀ ਰੋਲਾ ਪੈ ਰਿਆ ਕਿ ਜਿਹੜੀ ਕੰਪਨੀ ਨੂੰ ਇਹ ਕਹਿੰਦੇ ਅਸੀਂ ਟੈਂਡਰ ਦਿੱਤਾ ਸੀ ਉਹ ਕਹਿੰਦੇ ਸਾਨੂੰ ਤਾਂ ਜੀ ਗੇਟ ਬਣਾਉਣ ਦਾ ਟੈਂਡਰ ਸੱਤ ਮੇਨਟੇਨੈਂਸ ਦਾ ਟੈਂਡਰ ਹੀ ਨਹੀਂ ਦਿੱਤਾ ਸੋ ਇਹ ਸਾਰੀਆਂ ਜਿਹੜੀਆਂ ਜ਼ਿੰਮੇਵਾਰੀਆਂ ਕੇਂਦਰ ਸਰਕਾਰ ਦੀ ਹਨ ਯਾਨੀ ਸੂਬਾ ਸਰਕਾਰ ਦੀਆਂ ਨੇ ਸੂਬਾ ਸਰਕਾਰ ਆਪ ਦੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ ਸਰ ਇੱਕ ਸਵਾਲ ਸੀ ਨਾ ਮੁੱਖ ਮੰਤਰੀ ਨੂੰ ਲਗਾਤਾਰ ਪਰ ਇੱਕ ਵਾਰ ਦੇਰੀ ਕਿਉਂ ਤਾਂ ਹੋਣੀ ਟੈਕਨੋਲੋਜੀਆਂ ਜਾ ਰਹੀਆਂ ਚਾਹੇ ਵਿਧਾਨ ਸਭਾ ਬਾਹਰੋਂ ਵੀ ਅੰਦਰੋਂ ਤਾਂ ਹੋਣ ਸਾਈ ਉਹ ਤੁਸੀਂ ਕਿਵੇਂ ਦੇਖਦੇ ਹੋ ਲਗਾਤਾਰ ਸਿੱਖੇ ਬੰਕਰ ਦੇਖੋ ਜੀ ਮੈਂ ਤਾਂ ਇੱਕ ਗੱਲ ਕਹਿੰਦਾ ਕਿ ਬੁਖ ਮਤੇਸਾਬ ਤੁਸੀਂ ਕਹਿੰਦੇ ਟੀਚਰਾ ਕਰਦੇ ਆ ਉਹ ਕੰਮ ਹੀ ਸਟੇਜ ਤੇ ਹੈ ਜੇ ਕੰਮ ਕਰਦੇ ਆ ਤਾਂ ਹੀ ਤਾਂ ਸਰਕਾਰ ਆ ਗਈ ਲੋਕਾਂ ਨੂੰ ਭੁਲਾ ਲਿਆ ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਬੜੀ ਸਾਫ਼ ਤਰੀਕੇ ਨਾਲ ਪੰਜਾਬ ਦੀ ਗੱਡੀ ਫਸੀ ਨਹੀਂ ਹੈ ਜਿੰਨੀ ਦੇ ਡਬਲ ਇੰਜਨ ਦੀ ਸਰਕਾਰ ਭਾਰਤੀ ਜਨਤਾ ਪਾਰਟੀ ਸਰਕਾਰ 2027 ਚ ਆਪਣੀ ਨਹੀਂ ਬਣਾਉਂਦੇ ਪੰਜਾਬ ਦਾ ਭਲਾ ਨਹੀਂ ਹੋਣਾ 4 ਲੱਖ ਕਰੋੜ ਦਾ ਕਰਜ਼ਾ ਚੜ ਚੁੱਕਿਆ ਪੰਜਾਬ ਤੇ ਇਹ ਚਿੰਤਾ ਦਾ ਵਿਸ਼ਾ ਜੇ ਹੋਊਗਾ ਜਿਹੜੇ ਸੂਬਾ ਤੁਸੀਂ ਆਪਣਾ ਰਿਕਵੈਂਟੀ ਸੂਬਾ ਲਾ ਲਓ 5 ਗੁਣੇ ਆਪਾਂ ਤੇ ਉਹਦੀ ਰੈਵਨਿਊ ਆ ਇਸ ਵੇਲੇ ਜੀਐਸਟੀ ਦਾ ਜਿਹੜਾ ਹਰਿਆਣਾ ਤੇ ਹਿਮਾਚਲ ਜੋ ਲੱਗ ਹੋਏ ਸੀ ਉਹ ਕਹਦੇ ਸਾਡਾ ਸੀ بچਾਂਗੇ ਕਿਵੇਂ ਆਪਣਾ ਸੂਬਾ ਹੀ ਥੱਲੇ ਜਾ ਰਿਹਾ ਆਪਣੇ ਤੇ ਕਰਜ਼ਾ ਚੜ ਰਿਹਾ ਉਹਨਾਂ ਦੀ ਜਿਹੜੀ ਇਨਕਮ ਉਹ ਵੱਧ ਰਹੀ ਹੈ ਤਰੱਕੀ ਉਹ ਕਰ ਰਹੇ ਆ ਜਿਹੜੇ ਵੀ ਸੂਬੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਆ ਚਾਹ ਉੱਤਰ ਪ੍ਰਦੇਸ਼ ਚ ਚਾਹ ਚਾਹੋ ਰਾਜਸਥਾਨ ਚ ਚਾਹੋ ਗੁਜਰਾਤ ਚ ਚਾਹ ਹਰਿਆਣੇ ਚ ਬ੍ਰੇਕ ਸੁਪਾ ਤਰੱਕੀ ਕਰ ਰਿਹਾ ਸਿਰਫ ਪੰਜਾਬ ਲਈ ਕਰ ਰਿਹਾ ਮੇਰੀ ਬੇਨਤੀ ਆ ਕਿ ਇਹ ਤਾਂ ਪੰਜਾਬ ਸੂਬਾ ਕਰੋ ਜਿਹੜੀ ਗੱਡੀ ਫਸੀ ਵੀ ਆ ਇਹ ਡਬਲ ਇੰਜਨ ਐ ਮੈਂ ਕਹਿੰਦਾ ਕਿ ਇਹਦੇ ਕਿ ਦੋ ਇੰਜਨ ਲਾ ਦੇਣੇ ਆ ਡਬਲ ਇੰਜਨ ਦਾ ਮਤਲਬ ਕਿ ਡਬਲ ਸਰਕਾਰ ਸੂਬੇ ਸਰਕਾਰ ਵੀ ਔਰ ਸੈਂਟਰ ਸਰਕਾਰ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਬਾਕੀ ਸੂਬਿਆਂ ਚ ਕਾਪੇ ਆਪ ਦਾ ਪਰਾ ਇੱਕ ਰਾਜੀ ਦਾ ਸਮਝੌਤਾ ਹੋਣ ਦੇ ਕੋਈ ਚਾਂਸ ਸੀ ਕਿਉਂਕਿ ਕੈਪਟਨ ਮਹਿੰਦਰ ਸਿੰਘ ਦਾ ਪਿਛਲੇ ਚੁੱਕੇ ਬਿਆਨ ਆਇਆ ਉਹ ਕਹਿੰਦੇ ਕਾਦੀ ਨਾਲ ਜਰੂਰ ਸਮਝੌਤਾ ਹੋਣਾ ਚਾਹੀਦਾ ਜਾਖਰ ਲਗਾਤਾਰ ਕਹਿ ਰਹੇ ਆ ਸਮਝੌਤਾ ਹੋਣਾ ਚਾਹੀਦਾ ਵੇਸ਼ਾ ਕਰਨੀ ਤੋਂ ਬਿਠੂ ਨੇ ਡਰਾਇ ਕਰਤਾ ਕਿ ਨਹੀਂ ਹੋ ਸਕਦਾ ਕਿਵੇਂ ਦੇਖਦੇ ਹੋ ਉਹ ਕਾਗਜ਼ਲ ਤੋਂ ਬਿਨਾ ਆਧਾਰ ਹੈ ਪੰਜਾਬ ਦੇ ਦੇਖੋ ਜੀ ਜਿਹੜੀ ਇਹ ਗੱਲ ਤੁਸੀਂ ਪੁੱਛ ਰਹੇ ਹੋ ਸਮਝੌਤੇ ਵਾਲੀ ਇਹ ਹੈਗੇ ਹਾਈ ਕਮਾਂਡ ਦਾ ਅੱਜ ਦਾ ਵਿਸ਼ਾ ਹੜਾਂ ਦਾ ਅੱਡੇ ਤੇ ਜੋ ਸਵਾਲ ਪੁੱਛੋਗੇ ਮੈਂ ਤੁਹਾਡੇ ਨਾਲ ਕਿ ਮੁੱਖ ਮੰਤਰੀ ਸਾਹਿਬ ਲਗਾਤਾਰ ਆਰਡੀਅਨ ਤੇ ਪੈਸੇ ਦੀ ਗੱਲ ਕਰਦੇ ਆ ਐਸਡੀਆਰਐਫ ਆਰਟੀ ਉਹ ਹੀ ਤਾਂ ਮੈਂ ਗੱਲ ਕਰਕੇ ਹਟਿਆ ਜੀ ਕਿ 12000 ਕਰੋੜ ਐਸਡੀਆਰਐਫ ਦਾ ਉਸ ਆਇਆ ਵਿਆ ਉਹਦਾ ਹਿਸਾਬ-ਤਬਾਬ ਨਹੀਂ ਮਿਲਦਾ ਉਹ ਦੇਣ ਇਹ ਠੀਕ ਜਸੂਨਾ ਜੀ Thank you, thank you.